ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਇਸ ਚੈਨਲ ਦੇ ਉੱਤੇ ਤੁਹਾਨੂੰ ਜੇਲ੍ਹ ਵਾਰਡਰ ਦੇ ਭਰਤੀ ਦੀ ਤਿਆਰੀ ਕਰਵਾਉਂਦੇ ਹਾਂ ਤੇ ਰੋਜ਼ਾਨਾ ਮੌਕ ਟੈਸਟ ਲੈ ਕੇ ਆਉਂਦੇ ਹਾਂ, ਤੇ ਅੱਜ ਆਪਾਂ ਪੰਜਵਾਂ ਮੌਕ ਟੈਸਟ ਲੈ ਕੇ ਆਏ ਹਾਂ, ਜਿਸ ਦੇ ਵਿੱਚ ਲਗਭਗ ਜੀਕੇ ਦੇ 47 ਪ੍ਰਸ਼ਨ ਹੋਣਗੇ। ਜੀਕੇ ਦਾ ਮੌਕ ਟੈਸਟ ਆ, ਠੀਕ ਆ, ਤੇ ਇੰਗਲਿਸ਼ ਪੰਜਾਬੀ ਦੋਨਾਂ ਮਾਧਿਅਮ ਦੇ ਵਿੱਚ ਹੋਏਗਾ। ਤੇ ਆਪਣਾ ਟੈਲੀਗ੍ਰਾਮ Nokri Guru ਤੁਸੀਂ ਜੁਆਇਨ ਕਰ ਸਕਦੇ ਹੋ, ਤੁਹਾਨੂੰ ਨੋਟਸ ਬਾਰੇ ਅਪਡੇਟ ਕਰ ਦਿੱਤਾ ਜਾਊਗਾ ਇਸ ਆਪਣੇ ਟੈਲੀਗ੍ਰਾਮ ਦੇ ਉੱਤੇ, ਠੀਕ ਆ। ਤੇ ਆਪਣਾ ਨੰਬਰ ਹੈਗਾ 9888743699। ਇਸ ਨੰਬਰ ਦੇ ਉੱਤੇ ਤੁਸੀਂ ਮੈਸੇਜ ਕਰ ਸਕਦੇ ਹੋ ਜੇਕਰ ਤੁਸੀਂ ਨੋਟਸ ਲੈਣ ਦੇ ਇੱਛੁਕ ਹੋ, ਠੀਕ ਆ। ਤੇ ਹੁਣ ਆਪਾਂ ਅੱਜ ਦਾ ਇਹ ਮੌਕ ਟੈਸਟ ਸ਼ੁਰੂ ਕਰਦੇ ਹਾਂ। ਆਪਣੀ ਐਪ ਵੀ ਤੁਸੀਂ ਡਾਊਨਲੋਡ ਕਰ ਸਕਦੇ ਹੋ ਪਲੇ ਸਟੋਰ 'ਤੇ ਜਾ ਕੇ, Nokri Guru, ਠੀਕ ਆ, ਉਹ ਤੁਹਾਨੂੰ ਮਿਲ ਜੇਗੀ। ਮੌਕ ਟੈਸਟ ਇੰਗਲਿਸ਼ ਪੰਜਾਬੀ ਦੋਨਾਂ ਭਾਸ਼ਾਵਾਂ ਦੇ ਵਿੱਚ ਹੋਏਗਾ, ਠੀਕ ਆ। ਤੇ ਤੁਸੀਂ ਬੜੇ ਧਿਆਨ ਨਾਲ ਮੌਕ ਟੈਸਟ ਨੂੰ ਅਟੈਂਪਟ ਕਰਨਾ। ਲਾਸਟ 'ਚ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਣਾ ਕਿ ਤੁਹਾਡੇ ਕਿੰਨੇ ਪ੍ਰਸ਼ਨ ਸਹੀ ਸੀ, ਮਤਲਬ ਕਿ ਤੁਸੀਂ ਕਿੰਨੇ ਪ੍ਰਸ਼ਨਾਂ ਦਾ ਗੈਸ ਸਹੀ ਲਗਾਇਆ, ਠੀਕ ਆ। ਤੇ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਣ ਨਾਲ ਇਹ ਫਾਇਦਾ ਹੋਏਗਾ ਕਿ ਹੋਰ ਬੱਚੇ ਵੀ ਦੱਸਣਗੇ, ਤੁਸੀਂ ਵੀ ਦੱਸੋਗੇ, ਤੁਹਾਡੀ ਤਿਆਰੀ ਦਾ ਕੰਪੈਰੀਜ਼ਨ ਹੁੰਦਾ ਰਹੇਗਾ। ਤੇ ਪਹਿਲਾ ਪ੍ਰਸ਼ਨ ਪੋਲਿਟੀ ਦਾ ਆ ਗਿਆ, ਠੀਕ ਆ। ਤੇ ਪੋਲਿਟੀ ਦਾ ਪ੍ਰਸ਼ਨ ਦੇ ਵਿੱਚ ਕਿਆ ਪੁੱਛੇਗਾ? ਭਾਰਤੀ ਸੰਵਿਧਾਨ ਦਾ ਕਿਹੜਾ ਭਾਗ ਮੌਲਿਕ ਅਧਿਕਾਰਾਂ ਨਾਲ ਸੰਬੰਧਿਤ ਹੈ? ਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਭਾਗ ਤੀਜਾ, ਠੀਕ ਆ। ਭਾਗ ਤੀਜਾ, ਮਤਲਬ ਕਿ ਜਿਹੜਾ ਮੌਲਿਕ ਅਧਿਕਾਰਾਂ ਨਾਲ ਸੰਬੰਧਿਤ ਆ ਆਪਣੇ ਸੰਵਿਧਾਨ ਦਾ ਪਾਰਟ ਤੀਜਾ, ਠੀਕ ਆ। ਅਗਲੇ ਚੱਲਦੇ ਹਾਂ, ਅਗਲਾ ਪ੍ਰਸ਼ਨ ਹੈਗਾ ਦੂਜਾ, ਤੇ ਦੂਜਾ ਵੀ ਪੋਲਿਟੀ ਦਾ ਹੀ ਪ੍ਰਸ਼ਨ ਆ। ਪਹਿਲਾਂ ਪੋਲਿਟੀ ਦੇ ਪ੍ਰਸ਼ਨ ਆਉਣਗੇ ਇਸ ਦੇ ਵਿੱਚ, ਫਿਰ ਅੱਗੇ ਹੋਰ ਸਬਜੈਕਟ ਦੇ ਪ੍ਰਸ਼ਨ ਆਉਣਗੇ, ਠੀਕ ਆ। ਅਲੱਗ-ਅਲੱਗ ਸਬਜੈਕਟ ਦੇ ਸਾਰੇ ਆਪਾਂ ਨੇ ਇਸ ਦੇ ਵਿੱਚ ਕਵਰ ਕੀਤੇ ਹੋਏ ਆ, ਠੀਕ ਆ। ਭਾਰਤ ਦਾ ਰਾਸ਼ਟਰਪਤੀ ਕਿਸ ਅਨੁਛੇਦ ਅਧੀਨ ਰਾਸ਼ਟਰੀ ਐਮਰਜੈਂਸੀ ਦਾ ਐਲਾਨ ਕਰ ਸਕਦਾ ਹੈ? ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਆਪਸ਼ਨ ਏ, ਆਰਟੀਕਲ 352, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਤੀਜਾ ਆ ਗਿਆ, ਪੋਲਿਟੀ ਦਾ ਹੀ ਪ੍ਰਸ਼ਨ ਹੈ ਵੀ ਸੰਸਦ ਦੇ ਦੋਵਾਂ ਸਦਨਾਂ ਦੀ ਸਾਂਝੀ ਬੈਠਕ ਦੀ ਪ੍ਰਧਾਨਗੀ ਕੌਣ ਕਰਦਾ ਹੈ? ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਲੋਕ ਸਭਾ ਦਾ ਸਪੀਕਰ, ਠੀਕ ਆ। ਅਗਲਾ ਪ੍ਰਸ਼ਨ ਚੱਲਦੇ ਹਾਂ, ਇਹ ਵੀ ਪੋਲਿਟੀ ਦਾ ਹੀ ਪ੍ਰਸ਼ਨ ਆ। ਪਹਿਲਾਂ ਪੋਲਿਟੀ ਦੇ ਆਉਣਗੇ, ਫਿਰ ਹੋਰ ਸਬਜੈਕਟ ਦੇ ਆ ਜਾਣਗੇ, ਠੀਕ ਆ। ਤੇ ਭਾਰਤ ਵਿੱਚ ਨਿਆਂਇਕ ਸਮੀਖਿਆ ਦਾ ਸੰਕਲਪ ਕਿਸ ਦੇਸ਼ ਤੋਂ ਲਿਆ ਗਿਆ ਹੈ? ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਆਪਸ਼ਨ ਬੀ USA, USA ਤੋਂ ਲਿਆ ਗਿਆ, ਅਮਰੀਕਾ ਤੋਂ ਮਤਲਬ ਕਿ। ਅਗਲਾ ਪ੍ਰਸ਼ਨ ਆ ਗਿਆ, ਰਾਜ ਸਭਾ ਦੇ ਮੈਂਬਰਾਂ ਦਾ ਕਾਰਜਕਾਲ ਕਿੰਨਾ ਹੁੰਦਾ ਹੈ? ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਆਪਸ਼ਨ ਬੀ 6 ਸਾਲ। ਰਾਜ ਸਭਾ ਦੇ ਮੈਂਬਰਾਂ ਦਾ ਕਾਰਜਕਾਲ 6 ਸਾਲ ਹੁੰਦਾ ਹੈ। ਅਗਲਾ ਪ੍ਰਸ਼ਨ ਆ ਗਿਆ, ਇਹ ਵੀ ਪੋਲਿਟੀ ਦਾ ਹੈ, ਤੇ ਭਾਰਤੀ ਸੰਵਿਧਾਨ ਦੀ ਕਿਹੜੀ ਅਨੁਸੂਚੀ ਭਾਰਤ ਦੀਆਂ ਸਰਕਾਰੀ ਭਾਸ਼ਾਵਾਂ ਨੂੰ ਸੂਚੀਬੱਧ ਕਰਦੀ ਹੈ?
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਅੱਠਵੀਂ ਅਨੁਸੂਚੀ। ਅੱਠਵੀਂ ਅਨੁਸੂਚੀ ਦੇ ਵਿੱਚ ਮਤਲਬ ਕਿ ਆਪਣੀ ਅਫੀਸ਼ੀਅਲ ਲੈਂਗੁਏਜ ਦਿੱਤੀਆਂ, ਭਾਸ਼ਾਵਾਂ ਦਿੱਤੀਆਂ ਹੋਈਆਂ, ਠੀਕ ਆ, ਆਪਣੇ ਦੇਸ਼ 'ਚ ਜੋ ਬੋਲੀਆਂ ਜਾਂਦੀਆਂ ਅਤੇ ਮਤਲਬ ਖਾਸੀਅਤ ਰੱਖਦੀਆਂ, ਠੀਕ ਆ, ਅਲੱਗ-ਅਲੱਗ ਭਾਸ਼ਾਵਾਂ ਜੋ ਹੈਗੀਆਂ ਆਪਣੀਆਂ। ਅਤੇ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ, ਸੱਤਵਾਂ ਜੋ ਹੈ ਪੋਲਿਟੀ ਦੇ ਪ੍ਰਸ਼ਨ ਆ, ਭਾਰਤੀ ਸੰਵਿਧਾਨ ਦੀ ਪ੍ਰਸਤਾਵਨਾ ਨੂੰ ਕਿਸ ਸੋਧ ਦੁਆਰਾ ਸੋਧਿਆ ਗਿਆ ਸੀ? ਮਤਲਬ ਪ੍ਰੀਐਮਬਲ ਨੂੰ ਕਿਸ ਸੋਧ ਨਾਲ ਸੋਧਿਆ ਗਿਆ ਸੀ, ਕਿਸ ਅਮੈਂਡਮੈਂਟ ਨਾਲ, ਠੀਕ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਏ, 42ਵੀਂ ਅਮੈਂਡਮੈਂਟ ਹੋਈ ਸੀ, ਬਹੁਤ ਬੜੀ ਅਮੈਂਡਮੈਂਟ ਹੋਈ ਸੀ 1976 ਦੇ ਵਿੱਚ, 42ਵੀਂ ਸੋਧ ਰਾਹੀਂ ਸੋਧਿਆ ਗਿਆ ਸੀ ਆਪਣੇ ਸੰਵਿਧਾਨ ਦੀ ਪ੍ਰਸਤਾਵਨਾ ਨੂੰ। ਅਗਲਾ ਪ੍ਰਸ਼ਨ ਆ ਗਿਆ, ਇਨਵਾਇਰਨਮੈਂਟ ਦੇ ਪ੍ਰਸ਼ਨ ਆਉਣਗੇ ਹੁਣ ਦੋਸਤੋ, ਜਿੰਨੇ ਵੀ ਆਪਾਂ ਡਿਸਕਸ ਕਰਾਂਗੇ ਇਨਵਾਇਰਨਮੈਂਟ ਰਿਲੇਟਡ ਹੋਣਗੇ। ਉਸ ਤੋਂ ਬਾਅਦ ਹੋਰ ਟੌਪਿਕ ਆਏਗਾ। ਸੌਰੀ, ਪਹਿਲਾ ਪ੍ਰਸ਼ਨ ਦਿਖਾਓ ਗਿਆ, ਵਿਸ਼ਵ ਵਾਤਾਵਰਣ ਦਿਵਸ ਕਿਸ ਤਰੀਕ ਨੂੰ ਮਨਾਇਆ ਜਾਂਦਾ ਹੈ? ਬਹੁਤ ਹੀ ਸੌਖਾ ਸਵਾਲ ਆ, ਪਹਿਲਾਂ ਵੀ ਤੁਸੀਂ ਕਰ ਚੁੱਕੇ ਹੋ। ਅਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਤੁਸੀਂ ਮੇਰੇ ਖਿਆਲ 'ਚ ਦੇਖ ਹੀ ਲਿਆ, ਇਸ ਸਵਾਲ ਦਾ ਉੱਤਰ ਆਪਸ਼ਨ ਬੀ, 5 ਜੂਨ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਆ ਗਿਆ, ਓਜ਼ੋਨ ਪਰਤ ਧਰਤੀ ਨੂੰ ਕਿਹੜੇ ਹਾਨੀਕਾਰਕ ਰੇਡੀਏਸ਼ਨ ਤੋਂ ਬਚਾਉਂਦੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਅਲਟਰਾ ਵਾਇਲਟ ਰੇਡੀਏਸ਼ਨਸ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ, ਪਰਮਾਣੂ ਕੂੜੇ ਦੇ ਨਿਪਟਾਰੇ ਦਾ ਮੁੱਖ ਤਰੀਕਾ ਕੀ ਹੈ? ਜਿਹੜਾ ਪਰਮਾਣੂ ਕੂੜੇ ਦਾ ਨਿਪਟਾਰਾ ਹੁੰਦਾ ਉਹਨੂੰ ਪਰਮਾਣੂ ਕੂੜੇ ਦੇ ਨਿਪਟਾਰਾ ਕਰਨ ਲਈ ਕਿਆ ਮੁੱਖ ਤਰੀਕਾ ਹੈ, ਮਤਲਬ ਉਹਨੂੰ ਖਤਮ ਕਰਨ ਲਈ? ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਆਪਸ਼ਨ ਸੀ, ਡੂੰਘੇ ਭੂ ਵਿਗਿਆਨਿਕ ਭੰਡਾਰ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਅਗਲਾ ਚੌਥਾ ਆ ਗਿਆ ਇਨਵਾਇਰਨਮੈਂਟ ਇਸ਼ੂ ਤੇ ਹੀ, ਕਿਹੜਾ ਅੰਤਰਰਾਸ਼ਟਰੀ ਸਮਝੌਤਾ ਗ੍ਰੀਨ ਹਾਊਸ ਗੈਸਾਂ ਦੇ ਨਿਕਾਸ ਨੂੰ ਘਟਾਉਣ ਦਾ ਟੀਚਾ ਰੱਖਦਾ ਹੈ? ਕੋਈ ਅੰਤਰਰਾਸ਼ਟਰੀ ਸਮਝੌਤਾ ਹੋਇਆ ਸੀ ਜਿਸ ਦੇ ਰਾਹੀਂ ਗ੍ਰੀਨ ਹਾਊਸ ਗੈਸਾਂ, ਜਿਨ੍ਹਾਂ ਦਾ ਬਹੁਤ ਜ਼ਿਆਦਾ ਪ੍ਰਭਾਵ ਆ ਗ੍ਰੀਨ ਹਾਊਸ ਦੇ ਵਿੱਚ ਇਫੈਕਟ ਦੇ ਵਿੱਚ, ਠੀਕ ਆ, ਉਹਨੂੰ ਘਟਾਉਣ ਦਾ ਟੀਚਾ ਰੱਖਿਆ ਹੋਇਆ ਹੈ। ਇਹ ਹੈਗਾ ਦੋਸਤੋ ਕਿਓਟੋ ਪ੍ਰੋਟੋਕੋਲ, ਅੰਤਰਰਾਸ਼ਟਰੀ ਸਮਝੌਤਾ, ਆਪਸ਼ਨ ਬੀ ਇਸ ਦਾ ਉੱਤਰ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪੰਜਵਾਂ ਅੱਗੇ, ਜਲ ਭੰਡਾਰਾਂ ਵਿੱਚ ਯੂਟਰੋਫਿਕੇਸ਼ਨ ਕੀ ਹੈ? ਯੂਟਰੋਫਿਕੇਸ਼ਨ ਕੀ ਹੈ ਜਲ ਭੰਡਾਰਾਂ ਦੇ ਵਿੱਚ? ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਆਪਸ਼ਨ ਸੀ, ਇੱਕ ਝੀਲ ਜਾਂ ਪਾਣੀ ਦੇ ਹੋਰ ਸਰੀਰ ਵਿੱਚ ਪੌਸ਼ਟਿਕ ਤੱਤਾਂ ਦੀ ਬਹੁਤ ਜ਼ਿਆਦਾ ਭਰਪੂਰਤਾ। ਮਤਲਬ ਕਿ ਕੋਈ ਵੀ ਵਾਟਰ ਬਾਡੀ ਹੈ, ਠੀਕ ਹੈ ਨਾ, ਕੋਈ ਵੀ ਜਾਂ ਕੋਈ ਝੀਲ ਲਗਾ ਲਓ ਜਾਂ ਕੋਈ ਹੋਰ ਜਿਵੇਂ ਹੈ ਨਾ ਛੋਟਾ ਮੋਟਾ ਟੋਭਾ ਲਗਾ ਸਕਦੇ ਹੋ, ਕੁਛ ਵੀ ਲਗਾ ਸਕਦੇ ਹੋ ਤੁਸੀਂ, ਹੈ ਨਾ। ਅਤੇ ਉਸਦੇ ਵਿੱਚ ਮਤਲਬ ਕਿ ਪੌਸ਼ਟਿਕਤਾ ਦੀ ਤੱਤਤਾ ਦੀ ਬਹੁਤ ਜ਼ਿਆਦਾ ਭਰਪੂਰਤਾ ਹੋਵੇ, ਜੇ ਉਸ ਦੇ ਵਿੱਚ ਬਹੁਤ ਜ਼ਿਆਦਾ ਪੌਸ਼ਟਿਕ ਤੱਤ ਹੋਣ ਮਤਲਬ ਕਿ, ਤਾਂ ਉਸ ਨੂੰ ਯੂਟਰੋਫਿਕੇਸ਼ਨ ਕਿਹਾ ਜਾਂਦਾ ਹੈ, ਠੀਕ ਆ। ਉਸ ਲੇਕ ਦੇ ਵਿੱਚ, ਹੈ ਨਾ, ਜਾਂ ਉਸ ਪਾਣੀ ਦੇ ਭਰੇ ਹੋਏ ਕੁਛ ਟੋਭੇ ਤਲਾਬ ਦੇ ਵਿੱਚ ਤਾਂ ਬਹੁਤ ਸਾਰੇ ਨਿਊਟ੍ਰੀਸ਼ਨ ਕੰਟੈਂਟ ਹੋਣ ਤਾਂ ਉਸ ਨੂੰ ਯੂਟਰੋਫਿਕੇਸ਼ਨ ਕਿਹਾ ਜਾਂਦਾ। ਅਗਲਾ ਪ੍ਰਸ਼ਨ ਦੀ ਗੱਲ ਕਰਦੇ ਹਾਂ, ਪ੍ਰਸ਼ਨ ਇਕਨੋਮਿਕ ਇਸ਼ੂ ਦੇ ਆ ਗਏ। ਭਾਰਤ ਵਿੱਚ ਮੁਦਰਾ ਨੀਤੀ ਦਾ ਮੁੱਖ ਉਦੇਸ਼ ਕੀ ਹੈ? ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਆਪਸ਼ਨ ਬੀ, ਮਹਿੰਗਾਈ ਨੂੰ ਕੰਟਰੋਲ ਕਰਨਾ ਅਤੇ ਕੀਮਤਾਂ ਦੀ ਸਥਿਰਤਾ ਨੂੰ ਯਕੀਨੀ ਬਣਾਉਣਾ, ਠੀਕ ਆ। ਮਹਿੰਗਾਈ ਨੂੰ ਕੰਟਰੋਲ ਕਰਨਾ ਅਤੇ ਕੀਮਤਾਂ ਨੂੰ ਮਤਲਬ ਕਿ ਸਟੇਬਲ ਕਰਕੇ ਰੱਖਣਾ ਵੀ ਵਧਣ ਨਾ ਬਹੁਤੀਆਂ, ਘਟਣ ਨਾ ਬਹੁਤੀਆਂ। ਅਗਲਾ ਪ੍ਰਸ਼ਨ ਦੂਜਾ ਆ ਗਿਆ, ਰਾਜਕੋਸ਼ੀ ਨੀਤੀ ਮੁੱਖ ਤੌਰ 'ਤੇ ਕਿਸ ਨਾਲ ਸੰਬੰਧਿਤ ਹੈ? ਫਿਸਕਲ ਪਾਲਿਸੀ ਨੂੰ ਪੰਜਾਬੀ 'ਚ ਰਾਜਨੀਤੀ ਰਾਜਕੋਸ਼ੀ ਨੀਤੀ ਕਹਿ ਦਿੰਦੇ ਆ, ਮੁੱਖ ਤੌਰ 'ਤੇ ਕਿਸ ਨਾਲ ਸੰਬੰਧਿਤ ਹੈ? ਇਸ ਸਵਾਲ ਦਾ ਉੱਤਰ ਹੈ ਕਿ ਦੋਸਤੋ ਆਪਸ਼ਨ ਬੀ, ਸਰਕਾਰੀ ਖਰਚ ਅਤੇ ਟੈਕਸੇਸ਼ਨ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਹੇਠ ਲਿਖਿਆਂ ਵਿੱਚੋਂ ਕਿਹੜਾ ਸਿੱਧਾ ਟੈਕਸ ਹੈ? ਇਸ ਸਵਾਲ ਦਾ ਉੱਤਰ ਹੈ ਇਨਕਮ ਟੈਕਸ। ਇਨਕਮ ਟੈਕਸ ਸਿੱਧਾ ਟੈਕਸ ਹੈ, ਜਿੰਨਾ ਆਮਦਨ 'ਤੇ ਲੱਗਦਾ ਸਿੱਧਾ ਡਾਇਰੈਕਟ ਟੈਕਸ, ਇਹ ਇਨਕਮ ਭਰਿਆ ਜਾ ਸਕਦਾ, ਠੀਕ ਆ। IMF ਦਾ ਪੂਰਾ ਰੂਪ ਕੀ ਹੈ? ਇਹਦਾ ਹੈਗਾ ਆਪਸ਼ਨ ਏ, ਅੰਤਰਰਾਸ਼ਟਰੀ ਮੁਦਰਾ ਫੰਡ, ਇੰਟਰਨੈਸ਼ਨਲ ਮੋਨੀਟਰੀ ਫੰਡ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਬੈਂਕਿੰਗ ਸ਼ਬਦਾਵਲੀ ਵਿੱਚ ਰੇਪੋ ਦਰ ਕੀ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਉਹ ਦਰ ਜਿਸ ਉੱਤੇ ਵਪਾਰਕ ਬੈਂਕ RBI ਤੋਂ ਪੈਸਾ ਉਧਾਰ ਲੈਂਦੇ ਹਨ, ਠੀਕ ਆ। ਮਤਲਬ ਕਿ ਕਿਸੇ ਵਿਆਜ ਦਰ ਦੇ ਉੱਤੇ ਜਿਹੜੇ ਆਮ ਜਿਵੇਂ ਬੈਂਕ ਆਪਣੇ ਪੂਰੇ ਇੰਡੀਆ 'ਚ ਚੱਲ ਰਹੇ RBI ਤੋਂ ਬਿਨਾਂ, ਉਹ ਸਾਰੇ ਪੈਸਾ ਬੈਂਕ RBI ਤੋਂ ਲੈਂਦੇ ਨਾ, ਉਹ ਕਿਸ ਰੇਟ 'ਤੇ ਲੈਂਦੇ ਆ, ਉਸ ਨੂੰ ਕਿਹਾ ਜਾਂਦਾ ਰੇਪੋ ਦਰ, ਠੀਕ ਆ, ਰੇਪੋ ਰੇਟ। ਅਗਲੇ ਪ੍ਰਸ਼ਨ 'ਤੇ ਗੱਲ ਕਰਦੇ ਹਾਂ। ਸਾਇੰਸ ਐਂਡ ਟੈਕਨੋਲੋਜੀ ਦੇ ਪ੍ਰਸ਼ਨ ਆ ਗਏ। ਪਾਵਰ ਦੀ ਇਕਾਈ ਕੀ ਹੈ? ਮਤਲਬ ਯੂਨਿਟ ਆਫ ਪਾਵਰ ਕੀ ਹੈ? ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਸੀ, ਵਾਟ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪ੍ਰਸ਼ਨ ਅੱਗੇ ਆ ਗਿਆ, ਧਰਤੀ ਦੇ ਵਾਯੂਮੰਡਲ ਵਿੱਚ ਕਿਹੜੀ ਗੈਸ ਸਭ ਤੋਂ ਵੱਧ ਮਾਤਰਾ ਵਿੱਚ ਮੌਜੂਦ ਹੈ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਸੀ, ਨਾਈਟ੍ਰੋਜਨ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਖਲਾਅ ਵਿੱਚ ਪ੍ਰਕਾਸ਼ ਦੀ ਅੰਦਾਜ਼ਨ ਗਤੀ ਕਿੰਨੀ ਹੈ? ਵੈਕਿਊਮ ਵਿੱਚ ਮਤਲਬ ਕਿ ਸਪੀਡ ਆਫ ਲਾਈਟ ਕਿੰਨੀ ਹੈ, ਮਤਲਬ ਕਿ ਪ੍ਰਕਾਸ਼ ਦੀ ਅੰਦਾਜ਼ਨ ਗਤੀ ਕਿੰਨੀ ਹੈ ਵੈਕਿਊਮ ਦੇ ਵਿੱਚ, ਹਵਾ ਦੇ ਵਿੱਚ?
ਹਵਾ ਦੇ ਵਿੱਚ, ਵੈਕਿਊਮ 'ਚ ਕਿਹਾ ਇਹਨਾਂ ਨੇ, ਠੀਕ ਆ। ਤੇ ਇਸ ਸਵਾਲ ਦਾ ਉੱਤਰ ਹੈਗਾ 3 ਇੰਟੂ 10 ਦੀ ਪਾਵਰ 8 ਮੀਟਰ ਪਰ ਸੈਕਿੰਡ, ਠੀਕ ਆ। ਹਵਾ ਦੇ ਵਿੱਚ, ਹੈ ਨਾ, ਪ੍ਰਕਾਸ਼ ਦੀ ਅੰਦਾਜ਼ਨ ਗਤੀ ਕਿੰਨੀ ਹੈ? 3 ਇੰਟੂ 10 ਦੀ ਪਾਵਰ 8 ਮੀਟਰ ਪਰ ਸੈਕਿੰਡ। ਇੰਨੀ ਤੇਜ਼ ਗਤੀ ਹੈ, ਮਤਲਬ ਕਿ ਯਾਦ ਰੱਖਣਾ। ਗਤੀ ਅਤੇ ਬ੍ਰਹਿਮੰਡੀ ਗੁਰੂਤਾਕਰਸ਼ਣ ਦੇ ਨਿਯਮ ਕਿਸ ਨੇ ਤਿਆਰ ਕੀਤੇ? ਮੋਸ਼ਨ ਅਤੇ ਯੂਨੀਵਰਸਲ ਗ੍ਰੈਵੀਟੇਸ਼ਨ, ਜਿਹਨੂੰ ਗਤੀ ਅਤੇ ਬ੍ਰਹਿਮੰਡੀ ਗੁਰੂਤਾਕਰਸ਼ਣ ਕਹਿ ਦਿੰਦੇ ਆ, ਇਹ ਨਿਯਮ ਕਿਸ ਨੇ ਤਿਆਰ ਕੀਤੇ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਆਈਜ਼ਾਕ ਨਿਊਟਨ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਆਪਾਂ। ਲਾਲ ਰਕਤ ਕੋਸ਼ਿਕਾਵਾਂ ਦਾ ਮੁੱਖ ਕੰਮ ਕੀ ਹੈ? ਇਸ ਦਾ ਉੱਤਰ ਹੈਗਾ ਲਾਗੇ ਨਾਲ ਲੜਨਾ, ਫਾਈਟਿੰਗ ਇਨਫੈਕਸ਼ਨ। ਨਾ, ਸੌਰੀ, ਵਾਈਟ ਬਲੱਡ ਸੈੱਲ ਸਮਝ ਬੈਠਾ ਮੈਂ। ਵਾਈਟ ਬਲੱਡ ਸੈੱਲ ਦਾ ਕੰਮ ਹੁੰਦਾ ਲਾਗੇ ਨਾਲ ਲੜਨਾ, ਇਨਫੈਕਸ਼ਨ ਨਾਲ ਲੜਨਾ, ਠੀਕ ਹੈ। ਵਾਈਟ ਬਲੱਡ ਸੈੱਲ ਮਤਲਬ ਕਿ ਸਹੀ ਮਾਤਰਾ 'ਚ ਹੋਣੇ ਬਹੁਤ ਜ਼ਰੂਰੀ ਹੈ। ਰੈੱਡ ਬਲੱਡ ਸੈੱਲ ਦਾ ਕੰਮ ਇਹ ਹੁੰਦਾ ਹੈ ਕਿ ਆਕਸੀਜਨ ਨੂੰ ਜੋ ਮਤਲਬ ਕਿ ਟਰਾਂਸਪੋਰਟ ਕਰਦੇ ਆ, ਉਹ ਰੈੱਡ ਬਲੱਡ ਸੈੱਲ ਹੀ ਕਰਦੇ ਆ, ਠੀਕ ਆ। ਮਤਲਬ ਕਿ ਆਪਣੀ ਪੂਰੀ ਬਾਡੀ ਦੇ ਵਿੱਚ ਤਾਂ RBC ਦਾ ਕੰਮ ਹੁੰਦਾ ਰੈੱਡ ਬਲੱਡ ਸੈੱਲਸ ਦਾ ਅਤੇ ਲਾਲ ਰਕਤ ਕੋਸ਼ਿਕਾਵਾਂ ਦਾ, ਠੀਕ ਆ। ਵਾਈਟ ਬਲੱਡ ਸੈੱਲ ਦਾ ਕੰਮ ਕਿਆ ਹੁੰਦਾ? ਆਪਣੇ ਇਨਫੈਕਸ਼ਨ ਨਾਲ ਲੜਨਾ, ਫਾਈਟਿੰਗ ਇਨਫੈਕਸ਼ਨ ਨਾਲ, ਠੀਕ ਆ। ਅਤੇ ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਹੇਠ ਲਿਖਿਆਂ ਵਿੱਚੋਂ ਕਿਹੜਾ ਊਰਜਾ ਦਾ ਨਵਿਆਉਣਯੋਗ ਸਰੋਤ ਹੈ? ਸੋਲਰ ਐਨਰਜੀ, ਇਸ ਦਾ ਉੱਤਰ ਆਪਸ਼ਨ ਸੀ। ਕੁਝ ਪ੍ਰਸ਼ਨ ਜਾਣਬੁੱਝ ਕੇ ਪਿਛਲੇ ਮੌਕ ਟੈਸਟਾਂ 'ਚੋਂ ਵੀ ਪਾਏ ਜਾਂਦੇ ਹੁੰਦੇ ਆ, ਠੀਕ ਹੈ, ਤਾਂ ਜੋ ਤੁਹਾਡਾ ਮਤਲਬ ਕਿ ਇਹ ਵੀ ਦੇਖਿਆ ਜਾਵੇ ਵੀ ਤੁਹਾਨੂੰ ਦੁਬਾਰਾ ਉਹ ਯਾਦ ਹੈ ਜਾਂ ਨਹੀਂ, ਠੀਕ ਹੈ। ਅਤੇ ਅਗਲਾ ਪ੍ਰਸ਼ਨ ਮਾਡਰਨ ਹਿਸਟਰੀ ਦੇ ਪ੍ਰਸ਼ਨ ਨੂੰ ਸ਼ੁਰੂ ਹੋ ਗਏ, ਠੀਕ ਆ। ਸਵਰਾਜ ਮੇਰਾ ਜਨਮ ਸਿੱਧ ਅਧਿਕਾਰ ਹੈ ਤੇ ਮੈਂ ਇਸ ਨੂੰ ਪ੍ਰਾਪਤ ਕਰਾਂਗਾ ਦਾ ਨਾਅਰਾ ਕਿਸ ਨੇ ਦਿੱਤਾ ਸੀ? ਇਸ ਸਵਾਲ ਦਾ ਉੱਤਰ ਹੈਗਾ ਬਾਲ ਗੰਗਾਧਰ ਤਿਲਕ। ਅਗਲੇ ਪ੍ਰਸ਼ਨ ਤੇ ਚੱਲਦੇ, ਪਲਾਸੀ ਦੀ ਲੜਾਈ ਕਿਸ ਸਾਲ ਲੜੀ ਗਈ ਸੀ? ਇਸ ਸਵਾਲ ਦਾ ਉੱਤਰ ਆਪਸ਼ਨ ਏ 1757। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਰਤੀ ਰਾਸ਼ਟਰੀ ਸੈਨਾ INA ਦਾ ਸੰਸਥਾਪਕ ਕੌਣ ਸੀ? ਇੰਡੀਅਨ ਨੈਸ਼ਨਲ ਆਰਮੀ ਦਾ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਡੀ, ਰਸ ਬਿਹਾਰੀ ਬੋਸ। ਉਸ ਤੋਂ ਬਾਅਦ ਅੱਗੇ ਮਤਲਬ ਕਿ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਡਾਂਡੀ ਮਾਰਚ ਲੂਣ ਸੱਤਿਆਗ੍ਰਹਿ ਦੀ ਅਗਵਾਈ ਕਿਸ ਨੇ ਕੀਤੀ ਸੀ? ਮਹਾਤਮਾ ਗਾਂਧੀ ਨੇ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਰਤ ਨੂੰ ਬ੍ਰਿਟਿਸ਼ ਸ਼ਾਸਨ ਤੋਂ ਆਜ਼ਾਦੀ ਕਦੋਂ ਮਿਲੀ?
ਇਸ ਸਵਾਲ ਦਾ ਉੱਤਰ 15 ਅਗਸਤ 1947। ਬਹੁਤ ਹੀ ਸੌਖਾ ਸਵਾਲ ਸੀ, ਸਭ ਨੂੰ ਪਤਾ ਹੈ, 15 ਅਗਸਤ ਮਨਾਉਂਦੇ ਆਪਾਂ। ਅਗਲਾ ਪ੍ਰਸ਼ਨ ਸਿਨੇਮਾ ਤੇ ਲਿਟਰੇਚਰ ਦਾ ਆ ਗਿਆ। ਪ੍ਰਸਿੱਧ ਨਾਟਕ ਸ਼ਕੁੰਤਲਾ ਕਿਸ ਨੇ ਲਿਖਿਆ ਸੀ? ਇਸ ਸਵਾਲ ਦਾ ਉੱਤਰ ਹੈਗਾ ਕਾਲੀਦਾਸ, ਆਪਸ਼ਨ ਬੀ। ਅਗਲਾ ਪ੍ਰਸ਼ਨ ਤੇ ਚੱਲਦੇ ਹਾਂ। ਫਿਲਮ ਮਦਰ ਇੰਡੀਆ ਕਿਸ ਸਾਲ ਰਿਲੀਜ਼ ਹੋਈ ਸੀ? ਇਸ ਸਵਾਲ ਦਾ ਉੱਤਰ 1957, ਆਪਸ਼ਨ ਏ ਸਹੀ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਦੀ ਗੋਡ ਆਫ ਸਮਾਲ ਥਿੰਗਸ ਦਾ ਲੇਖਕ ਕੌਣ ਹੈ? ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਬੀ, ਅਰੁੰਧਤੀ ਰੋਏ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਆਸਕਰ ਜੇਤੂ ਫਿਲਮ ਸਲਮਡੌਗ ਮਿਲੀਅਨੇਅਰ ਨੇ ਕਿਸ ਭਾਰਤੀ ਸ਼ਹਿਰ ਵਿੱਚ ਸੈੱਟ ਕੀਤੀ ਗਈ ਹੈ? ਇਸ ਸਵਾਲ ਦਾ ਉੱਤਰ ਹੈਗਾ ਮੁੰਬਈ, ਆਪਸ਼ਨ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਰਤ ਦਾ ਰਾਸ਼ਟਰੀ ਗੀਤ ਜਨ ਗਣ ਮਨ ਕਿਸ ਨੇ ਲਿਖਿਆ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਬੀ, ਰਵਿੰਦਰਨਾਥ ਟੈਗੋਰ। ਅਗਲਾ ਪ੍ਰਸ਼ਨ ਇੰਡੀਅਨ ਜੀਓਗ੍ਰਾਫੀ ਦਾ। ਭਾਰਤ ਦੇ ਕਿਸ ਰਾਜ ਵਿੱਚ ਸਭ ਤੋਂ ਲੰਬੀ ਤੱਟ ਰੇਖਾ ਹੈ? ਇਸ ਸਵਾਲ ਦਾ ਉੱਤਰ ਹੈਗਾ ਗੁਜਰਾਤ। ਥਾਰ ਮਾਰੂਥਲ ਮੁੱਖ ਤੌਰ ਤੇ ਭਾਰਤ ਦੇ ਕਿਸ ਰਾਜ ਵਿੱਚ ਸਥਿਤ ਹੈ? ਰਾਜਸਥਾਨ ਵਿੱਚ। ਮਾਊਂਟ ਐਵਰੈਸਟ ਕਿਹੜੀ ਪਹਾੜੀ ਲੜੀ ਵਿੱਚ ਸਥਿਤ ਹੈ? ਹਿਮਾਲਿਆਸ ਦੇ ਵਿੱਚ। ਗੇਟਵੇ ਆਫ ਇੰਡੀਆ ਕਿਸ ਸ਼ਹਿਰ ਵਿੱਚ ਸਥਿਤ ਹੈ? ਮੁੰਬਈ ਵਿੱਚ। ਭਾਰਤੀ ਮੁੱਖ ਭੂਮੀ ਦਾ ਸਭ ਤੋਂ ਦੱਖਣੀ ਸਿਰਾ ਕਿਹੜਾ ਹੈ? ਕੰਨਿਆ ਕੁਮਾਰੀ। ਅਗਲੇ ਸਪੋਰਟਸ ਦੇ ਪ੍ਰਸ਼ਨ ਆ ਗਏ। ਸਲੈਮ ਡੰਕ ਸ਼ਬਦ ਕਿਸ ਖੇਡ ਨਾਲ ਜੁੜਿਆ ਹੋਇਆ ਹੈ? ਬਾਸਕਟਬਾਲ ਨਾਲ। ਅਗਲਾ ਪ੍ਰਸ਼ਨ, ਸ਼ੂਟਿੰਗ ਵਿੱਚ ਵਿਅਕਤੀਗਤ ਓਲੰਪਿਕ ਸੋਨ ਤਗਮਾ ਜਿੱਤਣ ਵਾਲਾ ਇਕਲੌਤਾ ਭਾਰਤੀ ਕੌਣ ਹੈ? ਦੋਸਤੋ, ਇੱਦਾਂ ਹੀ ਤੁਹਾਨੂੰ ਨਾ ਨੋਟਸ ਵੀ ਦੋਨੇ ਭਾਸ਼ਾਵਾਂ ਦੇ ਵਿੱਚ ਮਿਲਣਗੇ। ਇਹ ਇੱਦਾਂ ਵਧੀਆ ਤਰੀਕੇ ਨਾਲ ਹੀ ਤਿਆਰ ਕੀਤੇ ਹੋਣਗੇ ਸਾਰੇ ਨੋਟਸ ਵੀ। ਇਸ ਸਵਾਲ ਦਾ ਉੱਤਰ ਹੈਗਾ ਅਭਿਨਵ ਬਿੰਦਰਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਆਪਸ਼ਨ ਏ ਇਸ ਦਾ ਸਹੀ ਉੱਤਰ ਹੈ। ਓਲੰਪਿਕ ਝੰਡੇ ਉੱਤੇ ਕਿੰਨੇ ਰਿੰਗ ਹਨ? 5, ਆਪਸ਼ਨ ਸੀ ਸਹੀ ਆ। ਪ੍ਰਸ਼ਨ ਚੌਥਾ ਆ ਗਿਆ, ਕਿਸ ਮਸ਼ਹੂਰ ਭਾਰਤੀ ਖਿਡਾਰੀ ਨੂੰ ਮਾਸਟਰ ਬਲਾਸਟਰ ਉਪਨਾਮ ਨਾਲ ਜਾਣਿਆ ਜਾਂਦਾ ਹੈ? ਬਹੁਤ ਹੀ ਸੌਖਾ ਸਵਾਲ ਆ।
ਸਚਿਨ ਤੇਂਦੁਲਕਰ। ਪੰਜਾਬ ਹਿਸਟਰੀ ਕਲਚਰ ਦੇ ਪ੍ਰਸ਼ਨ ਹੈ ਕਿ ਪੰਜਾਬ ਵਿੱਚ ਕਿਹੜੇ ਸ਼ਹਿਰ ਨੂੰ ਗੁਰੂ ਕੀ ਨਗਰੀ ਵਜੋਂ ਜਾਣਿਆ ਜਾਂਦਾ ਹੈ? ਇਸ ਸਵਾਲ ਦਾ ਉੱਤਰ ਅੰਮ੍ਰਿਤਸਰ। ਅਗਲਾ ਪ੍ਰਸ਼ਨ ਚੱਲਦੇ ਹਾਂ। ਵਿਸਾਖੀ ਦਾ ਤਿਉਹਾਰ ਮੁੱਖ ਤੌਰ ਤੇ ਕਿਸ ਘਟਨਾ ਨੂੰ ਦਰਸਾਉਣ ਲਈ ਮਨਾਇਆ ਜਾਂਦਾ ਹੈ? ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਬੀ ਐਂਡ ਸੀ, ਗੁਰੂ ਗੋਬਿੰਦ ਸਿੰਘ ਜੀ ਦੁਆਰਾ ਖਾਲਸਾ ਪੰਥ ਦੀ ਸਥਾਪਨਾ ਤੇ ਕਟਾਈ ਦਾ ਮੌਸਮ ਹੁੰਦਾ ਕਣਕ ਦੀ ਦਾ, ਠੀਕ ਆ। ਤੇ ਆਪਸ਼ਨ ਡੀ ਸਹੀ ਹੈ, ਬੀ ਐਂਡ ਸੀ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪੰਜਾਬ ਵਿੱਚ ਸਿੱਖ ਸਾਮਰਾਜ ਦਾ ਸੰਸਥਾਪਕ ਕੌਣ ਸੀ? ਇਸ ਸਵਾਲ ਦਾ ਉੱਤਰ ਮਹਾਰਾਜਾ ਰਣਜੀਤ ਸਿੰਘ ਆ ਗਿਆ। ਅਗਲਾ ਆ ਗਿਆ, ਮਰਦਾਂ ਦੁਆਰਾ ਪਹਿਨੇ ਜਾਣ ਵਾਲੇ ਰਵਾਇਤੀ ਪੰਜਾਬੀ ਪਹਿਰਾਵੇ ਦਾ ਕੀ ਨਾਮ ਹੈ? ਇਸ ਸਵਾਲ ਦਾ ਉੱਤਰ ਕੁੜਤਾ ਪਜਾਮਾ। ਕਿਸ ਨਦੀ ਨੂੰ ਅਕਸਰ ਪੰਜਾਬ ਦੀ ਜੀਵਨ ਰੇਖਾ ਕਿਹਾ ਜਾਂਦਾ ਹੈ? ਲਾਈਫ ਲਾਈਨ ਆਫ ਪੰਜਾਬ ਕਿਹੜੀ ਨਦੀ ਹੈ? ਸਤਲੁਜ। ਤੇ ਦੋਸਤੋ, ਅੱਜ ਦਾ ਮੌਕ ਟੈਸਟ ਇੱਥੇ ਸਮਾਪਤ ਹੁੰਦਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।